ਬਰਗਾੜੀ ਬਣੀ ਉਹ ਇੱਕ ਹੁਸਨ ਜਵਾਨੀ, ਦੂਜਾ ਮਾਪੇ ਤੇ ਮਿਲਦੇ ਨਾ ਹੱਟੀਆਂ ਤੋਂ। ਲਓ ਤੇ ਇਹ ਬੋਲ ਨੇ ਸਿਆਣਿਆਂ ਦੇ ਲਾਪੇ ਤੇ ਮਿਲਦੇ ਨਾ ਹੱਟੀਆਂ ਤੋਂ, ਇੱਕ ਹੁਸਨ ਜਵਾਨੀ ਦੂਜਾ ਮਾਪੇ। ਲਾ ਪੰਗਾ ਬੜੀ ਤੇਜ਼ ਤਰਾਰ ਜਾਫੀ ਨਾ ਪਾਇਆ। ਆਹਾ, ਗੱਡੀ ਸਿੱਧੀ ਸੱਠ ਤੇ ਕਰਤੀ ਮਾਰ ਕੇ ਧੱਕਾ। ਆ ਸੋਹਣਿਆ, ਇਧਰਲੇ ਪਾਸਿਓਂ ਗੁਰਪ੍ਰੀਤ ਹੈ, ਇਹ ਵੀ ਗੁਰਪ੍ਰੀਤ ਹੈ, ਕੋਰ ਸਿੰਘ ਵਾਲੇ ਦਾ ਗੁਰਪ੍ਰੀਤ ਆ, ਕਬੱਡੀ ਪਾਉਂਦਾ ਹੋਇਆ। ਅੱਗੇ ਮੰਗਾ, ਉਹ ਕੁਲਵੰਤ ਕੰਤਾ ਬੈਕ ਹਟਿਆ, ਕੋਰ ਸਿੰਘ ਵਾਲੇ ਦਾ ਗੱਭਰੂ ਪੁਆਇੰਟ ਲੈ ਕੇ ਆਪਣੇ ਪਾਲੇ ਹੈ। ਆ ਵੀ ਲੱਭਾ, ਮੇਰੀ ਜੁੱਤੀ ਨਾ ਚੱਕੀ ਨੂੰ ਹੱਥ ਲਾਵੇ ਤੇ ਲੱਭੇ ਦੀ ਮਸ਼ੀਨ ਚੱਲਦੀ।
ਹੈਲੋ, ਹਾਂਜੀ, ਇੱਕ ਮਿੰਟ ਜੀ। ਸਾਡੇ ਅੱਜ ਦੇ ਮੁੱਖ ਮਹਿਮਾਨ ਜੀ ਸਰਦਾਰ ਗੁਰਦੇਵ ਸਿੰਘ ਜੀ ਬਾਦਲ, ਸੀਨੀਅਰ ਅਕਾਲੀ ਆਗੂ ਸਾਡੇ ਦਰਮਿਆਨ ਪਹੁੰਚੇ ਆ। ਉਹਨਾਂ ਦੇ ਨਾਲ ਸਰਦਾਰ ਜਗਜੀਤ ਸਿੰਘ ਜੀ ਵੀ ਪਹੁੰਚੇ ਆ, ਹੋਰ ਅਕਾਲੀ ਦਲ ਦੇ ਨੁਮਾਇੰਦੇ ਪਹੁੰਚੇ ਆ, ਸਰਦਾਰ ਗੁਰਚੇਤ ਸਿੰਘ ਜੀ ਢਿੱਲੋਂ ਸਾਹਿਬ। ਉਹਨਾਂ ਨੂੰ ਸਭ ਨੂੰ ਇੱਥੇ ਪਹੁੰਚਣ ਦੇ ਅਸੀਂ ਜੀ ਆਇਆਂ ਕਹਿੰਦੇ ਆ। ਉਹਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਵੀ ਕਰਦੇ ਆ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਦਰਮਿਆਨ ਪਹੁੰਚੇ ਆ।
ਲਓ ਜੀ, ਸਾਡੇ ਦਰਮਿਆਨ ਪਹੁੰਚੇ ਹੋਏ ਮਾਨਯੋਗ ਸਾਬਕਾ ਖੇਤੀਬਾੜੀ ਮੰਤਰੀ ਪੰਜਾਬ ਸਰਦਾਰ ਗੁਰਦੇਵ ਸਿੰਘ ਜੀ ਬਾਦਲ, ਉਹਨਾਂ ਦੇ ਨਾਲ ਸੀਨੀਅਰ ਅਕਾਲੀ ਆਗੂ, ਬੜੀਆਂ ਮਹਾਨ ਸ਼ਖਸੀਅਤਾਂ, ਉਹਨਾਂ ਦਾ ਇੱਥੇ ਪਹੁੰਚਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ, ਜਿਨ੍ਹਾਂ ਨੇ ਇੱਥੇ ਪਹੁੰਚ ਕੇ ਇਸ ਖੇਡ ਮੇਲੇ ਨੂੰ ਚਾਰ ਚੰਨ ਲਾਏ ਹੈ। ਤੇ ਦੀ ਸਪੋਰਟਸ ਕਲੱਬ ਬੰਨੀਓ, ਸਾਰੀ ਨਗਰ ਪੰਚਾਇਤ ਬੰਨੀਓ, ਐਨ ਆਰ ਆਈ ਸੱਜਣਾ ਬੰਨੀਓ, ਬਾਦਲ ਸਾਹਿਬ ਜੀਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਲਓ ਇਧਰਲੇ ਪਾਸੇ ਹੁਣ ਕਬੱਡੀ ਦੀ ਗੱਲ, ਇਹ ਮੁੰਡਾ ਬੂਟਾ ਹੈ, ਵਾਹ, ਵੇਖਦੇ ਆ ਤੇਰਾ ਕੱਦ ਹੋਵੇ ਸਰੋਂ ਦਾ ਬੂਟਾ ਤੇ ਆਵੇ ਦੇਖ ਕੇ ਸੁਰਗ ਦਾ ਝੂਟਾ। ਤੇ ਮੁੰਡਿਆ ਪੰਜਾਬ ਦੇ ਆ ਕਹਿੰਦੇ ਵੀ ਮੁੰਡਿਆ ਓਏ ਮੁੰਡਿਆ ਫਰੀਦਕੋਟੀਆ ਤੇਰੇ ਬੁੱਲਾਂ ਤੇ ਸ਼ਰਾਰਤ ਨੱਚਦੀ ਹੈ। ਗੁਰਪ੍ਰੀਤ ਇਸ ਸਮੇਂ ਕਬੱਡੀ ਪਾਉਂਦਾ ਹੋਇਆ ਬਰਗਾੜੀ ਬੰਨੀਓ, ਬਰਗਾੜੀ ਬੰਨੀਓ ਕਬੱਡੀ ਪਾ ਦਿੱਤੀ ਹੈ। ਆ ਜਾ ਦੇਖਦੇ ਆ ਵੀ ਅੱਗੇ ਅੰਗਰੇਜ਼ ਵਰਗੇ ਜਾਫੀ ਨੇ, ਬਹੁਤ ਹੀ ਵਧੀਆ ਖੇਡ ਮੈਦਾਨ ਦੇ ਅੰਦਰ ਕਿਹਦੇ ਨਾਲ ਹੱਥ ਜੁੜਦੇ ਨੇ। ਬੜਾ ਸਖਤ ਮੁਕਾਬਲਾ, ਲਓ ਹੱਥ ਜੁੜ ਗਏ ਨੇ ਅੰਗਰੇਜ਼ ਨਾਲ, ਕਿਆ ਬਾਤ ਹੈ। ਆਹਾ ਹਾ ਆਹਾ, ਵੱਜੀਆਂ ਨੇ ਚੀਤੇ ਵਾਲੀਆਂ, ਪਰ ਪੁਆਇੰਟ ਰੇਡਰ ਦੇ ਖਾਤੇ ਹੈ, ਬਰਗਾੜੀ ਦੇ ਖਾਤੇ ਹੈ। ਹਾਂ ਬਾਈ ਕੱਕੀ ਜੀ, ਅਗਲਾ ਮੁਕਾਬਲਾ। ਹਾਂ ਜੀ, ਅਗਲੇ ਮੈਚ ਦੀ ਲਿਸਟ ਭੇਜੋ ਜੀ, ਅਗਲੇ ਮੈਚ। ਲਓ ਜੀ, ਆ ਸੋਹਣਿਆ ਰਾਜੂ, ਕਿਆ ਬਾਤ ਹੈ, ਬਹੁਤ ਵਧੀਆ ਮੁਕਾਬਲਾ ਤੁਸੀਂ ਦੇਖ ਰਹੇ ਹੋ ਇਸ ਸਮੇਂ। ਕਬੱਡੀ ਲੱਭਾ ਇਹ ਬਰਗਾੜੀ, ਅੱਜ ਮੈਂ ਸਾਰਾ ਵਧਾਈ ਦਾ ਪਾਤਰ ਹੈ ਨਗਰ, ਇਹ ਨੌਜਵਾਨ ਵੀ ਵਧਾਈ ਦੇ ਪਾਤਰ ਹੈ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਹੈ।
ਹੈਲੋ ਹੈਲੋ, ਮੀਨੀਆਂ ਤੇ ਦੋਧਰ ਅਗਲਾ ਮੈਚ ਹੈਗਾ ਜੀ, ਮੀਨੀਆਂ ਤੇ ਦੋਧਰ, ਭਾਈ ਰੂਪਾ ਤੇ ਮਈਆਂ ਵਾਲਾ।
ਬੱਲੇ ਬੱਲੇ ਬੱਲੇ, ਮੀਨੀਆ ਭਾਈ ਰੂਪਾ ਤੇ ਮਈਆਂ ਵਾਲਾ, ਹਾਂ ਮੀਨੀਆ ਤੇ ਦੌਧਰ ਭਾਈ ਰੂਪਾ ਤੇ ਮਈਆਂ ਵਾਲਾ, ਇਹ ਵੀ ਟੀਮਾਂ ਆਪਣੇ ਆਪ ਨੂੰ ਤਿਆਰ ਕਰਕੇ ਗਰਾਊਂਡ ਪਹੁੰਚ ਜਾਣ।
ਹਾਂਜੀ,
ਲੱਭਾ ਪੁਆਇੰਟ ਲੈ ਕੇ ਆਪਣੇ ਪਾਲੇ ਹੈ ਕੋਰ ਸਿੰਘ ਵਾਲੇ ਦਾ ਉਹਦੇ ਕਬੱਡੀ ਪਾਉਂਦਾ ਹੋਇਆ। ਚੱਲੋ ਨਹੀਂ ਸਹੀ ਉਹ ਚੱਲੋ, ਦੇਖਣ ਚੱਲ ਗਏ ਨਹੀਂ ਜਿੱਥੇ ਪੈਂਦੀਆਂ ਕੌੜ ਕਬੱਡੀਆਂ ਨੇ, ਕਈ ਵਿੱਚ ਗਰਾਊਂਡ ਦੇ ਖੇਡਦੇ ਨੇ, ਕਈਆਂ ਖੇਡ ਖੇਡ ਕੇ ਹੀ ਛੱਡੀਆਂ। ਵਾਹ, ਜਾਵੇ ਨਹੀਂ ਜਾਵੇ ਕੋਈ ਦਿਨ ਬੀਤੇ ਮੋੜ ਲਿਆਵੇ, ਬੁੜੀ ਉਮਰ ਵਿੱਚ ਸੋਚੇ ਬੰਦਾ ਉਹ ਮੁੜ ਕੇ ਫੇਰ ਜਵਾਨੀ ਆਵੇ। ਪਰ ਇੱਕ ਵਾਰੀ ਆਉਂਦੀ ਹੈ ਪਛਤਾਵਾ ਲਾ ਕੇ ਚਲੀ ਜਾਂਦੀ ਹੈ। ਬਚਪਨ ਚਲਾ ਗਿਆ ਕਹਿੰਦੇ ਜਵਾਨੀ ਚਲੀ ਗਈ, ਜ਼ਿੰਦਗੀ ਦੀ ਕੀਮਤੀ ਨਿਸ਼ਾਨੀ ਚਲੀ ਗਈ।
ਹੈਲੋ ਦਲਜੀਤ ਜੀ।
ਹਾਂਜੀ।
ਗੁਰਪ੍ਰੀਤ ਤੇ ਲੱਭੀ ਜਿੰਨੇ ਪੁਆਇੰਟ ਲਾਊਗਾ, ਲੱਭੀ ਦੇ ਵੱਡੇ ਭਰਾ ਪਵਨਪ੍ਰੀਤ ਬਰਾੜ ਵੱਲੋਂ ਓਨੇ ਹੀ ਸੌ ਰੁਪਏ।
ਲਓ ਜੀ, ਇਧਰਲੇ ਪਾਸੇ ਕਹਿੰਦੇ ਵੀ ਉਹਨੇ ਸੌ ਰੁਪਏ ਪਵਨਪ੍ਰੀਤ ਬਰਾੜ ਬੰਨਿਓ ਤੇ ਲਓ ਗੁਰਪ੍ਰੀਤ ਨੂੰ ਜੱਫੇ ਦੀ ਗੱਲ ਹੋਣ ਲੱਗੀ ਹੈ। ਕੋਰ ਸਿੰਘ ਵਾਲੇ ਦਾ ਇਸ ਸਮੇਂ ਜਾਫੀ ਗਿੱਟਾ ਫੜ ਕੇ ਬੈਠ ਗਿਆ, ਮੋਟੇ ਪੱਟ ਨੂੰ ਖਿੱਚ ਮਾਰ ਲਈ ਹੈ। ਬਿਲਕੁਲ ਕਹਿੰਦੇ ਵੀ ਐਨ ਆਪਣੇ ਕਬਜ਼ੇ ਦੇ ਵਿੱਚ ਪੁਆਇੰਟ ਨੂੰ ਕਰ ਲਿਆ ਚੋਬਰ ਨੇ। ਵਾਹ ਜੀ ਵਾਹ। ਮੀਨੀਆਂ ਵਰਸਸ ਦਾ ਬਹੁਤ ਵਧੀਆ ਮੁਕਾਬਲਾ ਤੁਸੀਂ ਦੇਖਣਾ ਹੈ, ਸ਼ਾਨਦਾਰ ਮੈਚ। ਆ ਸੁਣਿਆ ਪੈਂਦੀ ਹੈ ਕਬੱਡੀ, ਅੱਜ ਦਰਸ਼ਕ ਹਜ਼ਾਰਾਂ ਦੀ ਗਿਣਤੀ 'ਚ ਇਕੱਠੇ ਹੋਏ ਨੇ, ਬਹੁਤ ਵਧੀਆ ਨਜ਼ਾਰਾ। ਚਲੋ ਇਹ ਸੋਹਣਿਆ ਫਿਰ ਮੰਗਾ, ਆਹਾ ਹਾ, ਪਰ ਪੁਆਇੰਟ ਗੁਰਪ੍ਰੀਤ ਦੇ ਖਾਤੇ ਹੈ। ਮੰਗਾ ਬਹੁਤ ਵਧੀਆ ਜਾਫੀ ਹੈ ਸੱਤਰ ਕਿਲੋ ਦਾ। ਵਾਹ ਜੀ ਵਾਹ, ਇਹ ਬਰਗਾੜੀ ਦੀ ਧਰਤੀ ਦੌਧਰ ਵਾਲਾ ਫੋੜ ਵੀ ਆ ਗਿਆ। ਵਾਹ ਬਈ ਵਾਹ, ਬੜੇ ਹੋਣਹਾਰ ਖਿਡਾਰੀ ਪਹੁੰਚੇ ਨੇ ਦੌਧਰ ਦੀ ਧਰਤੀ ਦੇ, ਪੀਤੇ ਵਰਗੇ ਨੌਜਵਾਨ, ਕੀਪਾ ਪੀਤਾ ਅੰਤਰਰਾਸ਼ਟਰੀ ਖਿਡਾਰੀ ਫੋੜ ਵਰਗੇ ਮੈਦਾਨ ਅੰਦਰ ਆਏ ਨੇ। ਸੰਧੂਰਾ ਬਹੁਤ ਹੀ ਵਧੀਆ ਜਾਫੀ ਦੌਧਰ ਵਾਲਾ। ਲਓ ਜੀ, ਬੜਾ ਵਧੀਆ ਨਜ਼ਾਰਾ ਆ ਸੋਹਣਿਆ। ਲੱਭਾ ਕਹਿੰਦਾ ਵੀ ਡਬਲ ਟੱਚ ਦਾ ਇਸ਼ਾਰਾ ਬਰਾੜ ਸਾਹਿਬ ਦੱਸਦੇ ਨੇ ਹਰੀਕੇ ਕਲਾਂ ਵਾਲੇ ਕਿ ਪੁਆਇੰਟ ਜਿਹੜਾ ਰੇਡਰ ਦਾ। ਚੱਲ ਵੀ ਉਹਦੇ ਕੋਰ ਸਿੰਘ ਵਾਲੇ ਬਣੀ ਉਹਦੇ। ਹਾਂ ਹਾਂ ਹਾਂ, ਸਾਈਡ ਤੇ ਪੀਤੇ ਥੋੜਾ ਜਿਹਾ, ਕੋਈ ਗੱਲ ਨਹੀਂ, ਬਸ ਅਗਲਾ ਮੈਚ ਹੈ। ਲਓ ਜੀ, ਬੂਟਾ ਡਬਲ ਟੱਚ ਹੋ ਗਈ ਹੈ। ਆਵੇਂ ਸਾਡੇ ਨਾਲ ਜਾਵੇਂ ਕਿਸੇ ਹੋਰ ਨਾਲ, ਬੱਲੇ ਓਏ ਚਲਾਕ ਸੱਜਣਾ। ਇਧਰਲੇ ਪਾਸੇ ਹੇਰਾ ਫੇਰੀਆਂ ਜਾਦੂਗਰੀਆਂ ਹੋਈਆਂ ਤੇ ਚੱਲ ਫਿਰ ਕਬੱਡੀ। ਵਾਹ ਵਾਹ, ਮੁੰਡੇ ਕੁੜੀਆਂ ਪਿਆਰ ਨੇ ਮੇਰੇ, ਬਚਪਨ ਦੇ ਸਭ ਯਾਰ ਨੇ ਮੇਰੇ, ਕਰਦੇ ਬੜੇ ਸ਼ੈਤਾਨੀ ਧਮਾਲਾਂ ਪੈਣਗੀਆਂ ਜਿਸ ਦਿਨ ਚੜੀ ਜਵਾਨੀ। ਇਹ ਧਮਾਲਾਂ ਜਵਾਨੀ ਅੱਜ ਗਰਾਊਂਡ 'ਚ ਪਾਈ ਜਾਂਦੀ ਹੈ ਤੇ ਕਈਆਂ ਦੀ ਜਵਾਨੀ ਮੈਡੀਕਲਾਂ ਤੇ ਪਈ ਹੈ ਤੇ ਕਈਆਂ ਦੀ ਜਵਾਨੀ ਕੰਨ ਵਿੱਚ ਦੀ ਨਿਕਲੀ ਜਾਂਦੀ ਹੈ, ਮੋਬਾਈਲ ਫੋਨ ਚੈਨਾ ਵਾਲੇ ਵਿੱਚ ਦੀ। ਤਿੰਨ ਤਿੰਨ ਘੰਟਿਆਂ ਬਾਅਦ ਬੈਟਰੀ ਡਾਊਨ ਹੋ ਜਾਂਦੀ ਹੈ ਹਾਂ, ਉਹ ਵੀ ਰੋਗ ਲੱਗਿਆ ਜਵਾਨੀ ਨੂੰ। ਅੱਜ ਦੇਖਦੇ ਆ ਆਹ ਜਵਾਨੀ ਮਸਤਾਨੀ ਹੋਈ ਹੈ, ਉਹ ਜਵਾਨੀ ਕਿਸ ਕੰਮ ਨਹੀਂ ਜਿਹੜੀ ਮੋਬਾਈਲਾਂ ਦੇ ਵਿੱਚ ਜਾ ਰਹੀ ਹੈ। ਸਾਂਭੋ ਮੇਰੇ ਨੌਜਵਾਨ ਵੀਰੋ, ਆਓ ਮੈਦਾਨੇ ਜੰਗ ਦੇ ਵਿੱਚ, ਕਬੱਡੀ ਦੇ ਖੇਤਰ ਦੇ ਵਿੱਚ ਸਪੋਰਟਸ ਨਾਲ ਜੁੜੋ। ਜਿੱਥੇ ਜੇ ਆਪਾਂ ਸਪੋਰਟਸ ਨਾਲ ਜੁੜਦੇ ਆਂ, ਜੇਕਰ ਆਪਾਂ ਕਬੱਡੀ ਵੀ ਨਹੀਂ ਖੇਡਣੀ ਤਾਂ ਆਪਾਂ ਸਪੋਰਟਸ ਨਾਲ ਜੁੜੀਏ, ਨਸ਼ੇ ਪੱਤੇ ਛੱਡ ਕੇ, ਤਾਂ ਉਮਰ ਹੀ ਵੱਧਦੀ ਹੈ ਬੰਦੇ ਦੀ, ਇਨਸਾਨ ਦੀ ਉਮਰ ਲੰਮੀ ਹੁੰਦੀ ਹੈ। ਜਿਹੜਾ ਸਰੀਰ ਨੂੰ ਆਪਣੇ ਤੜਕੇ ਤੜਕਾ ਲਾਉਂਦਾ ਨਾ, ਉਹਨਾਂ ਦੀ ਉਮਰ ਲੰਬੀ ਹੋ ਜਾਂਦੀ ਹੈ। ਲਾ ਇਧਰਲੇ ਪਾਸੇ ਹੁਣ ਕਬੱਡੀ ਦੀਆਂ ਗੱਲਾਂ ਹੋਣ ਲੱਗੀਆਂ। ਆ ਦੇਖਦੇ ਨੇ ਬੈਠੇ ਬਾਬਾ ਹਰਪ੍ਰੀਤ ਤੇ ਕਾਕਾ ਜੀ ਕਿ ਜਿਹੜੇ ਐਕਟ ਪ੍ਰਧਾਨ ਨੇ ਕਬੱਡੀ ਐਸੋਸੀਏਸ਼ਨ ਦੇ ਪੰਜਾਬ, ਮਾਨਯੋਗ ਮਹਾਨ ਸ਼ਖਸੀਅਤਾਂ। ਆਓ ਫਿਰ ਹੋਰ ਬੜੇ ਪੁਆਂਤੇ ਸੱਜਣ ਸਰਦਾਰ ਮੇਜਰ ਸਿੰਘ ਜੀ ਭਲੂਰ ਤੇ ਉਧਰ ਵਿਸ਼ੇਸ਼ ਮਹਿਮਾਨ ਗੁਰਦੀਪ ਸਿੰਘ ਜੀ ਬਾਦਲ ਸਾਹਿਬ ਤੱਕਦੇ ਨੇ। ਤੇ ਆ ਫਿਰ ਕੰਤਾ, ਆਹਾ ਹਾ, ਉਹਦੇ ਤੇ ਕੰਤਾ, ਉਹਦੇ ਤੇ ਕੰਤਾ, ਕਿਆ ਬਾਤ ਹੈ। ਇੱਕ ਬਰਗਾੜੀ, ਇੱਕ ਕੋਰ ਸਿੰਘ ਵਾਲਾ, ਪਰ ਪੁਆਇੰਟ ਕੌਰ ਸਿੰਘ ਵਾ ਕੋਰ ਸਿੰਘ ਵਾਲੇ ਦੇ ਖਾਤੇ ਹੈ। ਗੁਰਪ੍ਰੀਤਾ ਚੱਲਿਆ, ਵਾਹ ਜੀ ਵਾਹ। ਇਧਰੋਂ ਫੇਰ ਕਬੱਡੀ ਦੀ ਗੱਲ ਹੋਣ ਲੱਗੀ ਹੈ। ਚੱਲ ਓਏ ਚੋਬਰਾ, ਸ਼ਾਮ ਸੰਧੂਰੀ ਹੋ ਗਈ ਹੈ। ਵਾਹ, ਆ ਰੱਬ ਦੀਆਂ ਰੱਖਾਂ ਮੇਰੇ ਪੰਜਾਬ ਦੀ ਧਰਤ ਦੇ ਜਾਏ। ਇਹ ਹੈ ਮੇਰਾ ਰੰਗਲਾ ਪੰਜਾਬ, ਮੇਰਾ ਰੰਗਲਾ ਪੰਜਾਬ। ਕਿ ਕਹਿੰਦੇ ਨੇ ਬਾਪੂ ਨੇ ਖਵਾਈਆਂ ਸਾਨੂੰ ਕੁੱਟ-ਕੁੱਟ ਚੂਰੀਆਂ, ਬੇਬੇ ਨੇ ਖਵਾਈਆਂ ਸਾਨੂੰ ਕੁੱਟ-ਕੁੱਟ ਚੂਰੀਆਂ, ਬਾਪੂ ਨੇ ਚੰਗਾਈਆਂ ਕਹਿੰਦੇ ਮੱਝਾਂ ਸਾਨੂੰ ਬੂਰੀਆਂ। ਦੇਖ ਕੇ ਜਵਾਨੀ ਅੱਜ ਰੱਜ ਕੇ ਖਿੜੀ, ਉਹ ਮਿੱਤਰੋ ਪੰਜਾਬ ਸਾਡਾ ਸੋਨੇ ਦੀ ਚਿੜੀ। ਆਹਾ, ਇਧਰਲੇ ਪਾਸੇ ਫਿਰ ਸੋਨੇ ਵਰਗੇ ਗੱਭਰੂ, ਹੀਰਿਆਂ ਵਰਗੇ ਨੌਜਵਾਨ ਇਸ ਮੈਦਾਨ ਦੇ ਅੰਦਰ ਇਸ ਗਰਾਊਂਡ ਦੀ ਚਮਕ ਨੂੰ ਬਣਾਉਂਦੇ ਹੋਏ। ਆ ਬੂਟਾ ਗੁਰਪ੍ਰੀਤਾ, ਬੂਟਾ ਗੁਰਪ੍ਰੀਤਾ, ਚੱਲ ਉੱਡ ਗਿਆ, ਉੱਡ ਗਿਆ, ਤੇਰੇ ਹੱਥ ਨਹੀਂ ਆਉਣਾ, ਉੱਡ ਜੋ ਕਬੂਤਰ ਬਣ ਕੇ। ਪੁਆਇੰਟ ਲੈ ਕੇ ਗੁਰਪ੍ਰੀਤ ਉੱਡ ਗਿਆ। ਆ ਵੀ ਸੁਣਿਆ ਬਰਗਾੜੀ ਤੇ ਕੌਰ ਸਿੰਘ ਵਾਲੇ ਦਾ ਜਿਹੜਾ ਮੁਕਾਬਲਾ ਤੁਸੀਂ ਦੇਖਿਆ। ਆਓ ਦਸੀਏ ਰਿਜ਼ਲਟ ਇਸ ਮੁਕਾਬਲੇ ਦਾ। ਹਾਂਜੀ ਹਾਂਜੀ, ਹੁਣੇ ਹੁਣੇ ਮੁਕਾਬਲਾ ਦੇਖਿਆ, ਬਰਛੇ ਵਰਗੀ ਚੜੀ ਜਵਾਨੀ ਚੋਬਰ ਮਿਰਜੇ ਤੇ, ਜਿੱਤ ਕੇ ਬਾਜੀ ਹਾਰ ਗਿਆ ਸੌਦੇ ਤਕਦੀਰਾਂ ਦੇ। ਜੋਧੇ ਰਣ ਵਿੱਚ ਜੂਝਦੇ ਵਾਹੁੰਦੇ ਤਲਵਾਰਾਂ, ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ। ਖੁਸ਼ੀ ਮਨਾਈਏ ਜਿੱਤ ਦੀ ਕਿ ਨਾ ਹਾਰੋਂ ਡਰ ਗਏ। ਸਾਢੇ ਦਸ ਪੁਆਇੰਟ ਕੋਰ ਸਿੰਘ ਵਾਲੇ ਦੇ ਨੇ ਤੇ ਨੌ ਪੁਆਇੰਟ ਬਰਗਾੜੀ। ਇਸ ਮੁਕਾਬਲੇ ਚੋਂ ਕੋਰ ਸਿੰਘ ਵਾਲਾ ਜੇਤੂ ਰਿਹਾ। ਕੋਰ ਸਿੰਘ ਵਾਲੇ ਨੇ ਇਹ ਮੁਕਾਬਲਾ ਜਿੱਤ ਲਿਆ।